ਦੇਖੋ, ਹੁਣ ਤੱਕ ਜਿਹੜਾ ਕੰਮ ਚੱਲ ਰਿਹਾ ਸੀਗਾ, ਕੋਈ ਪ੍ਰੋਪਰ ਦਫ਼ਤਰ ਨਹੀਂ ਸੀਗਾ। ਅੱਜ ਅਸੀਂ ਆਪਣਾ ਕਾਂਗਰਸ ਪਾਰਟੀ ਜਿਹੜਾ ਮੇਨ ਦਫ਼ਤਰ ਹੈ ਇਸ ਕੰਸਟੀਚੁਐਂਸੀ ਦਾ, ਉਹ ਇੱਥੇ ਅਸੀਂ ਅੱਜ ਖੋਲ੍ਹਿਆ ਹੈਗਾ। ਪਹਿਲੇ ਤੋਂ ਕਿਹਾ ਸੀ, ਪਹਿਲੇ ਪਾਰਟੀ ਹਾਈ ਕੋਰਟ ਕਹਿੰਦਾ ਵੀ ਅਸੀਂ ਇਹਨਾਂ ਨਾਲ ਇਲੈਕਸ਼ਨ ਨਹੀਂ ਲੜਨਾ। ਜੋ ਜ਼ਿਆਦਤੀਆਂ, ਜੋ ਇਹਨਾਂ ਨੇ ਸਾਡੇ ਵਰਕਰਾਂ ਨਾਲ ਜੋ ਝੂਠੇ ਪਰਚੇ ਜਾਂ ਜੋ ਡਿਵੈਲਪਮੈਂਟ ਦੇ ਮੁੱਦੇ ਜਾਂ ਅਸੀਂ ਇਹਨਾਂ ਦੇ ਨਾਲ ਅਸੀਂ ਆਪਣਾ ਕਦੇ ਵੀ ਆਪਣਾ ਸਮਝੌਤਾ ਨਹੀਂ ਕਰ ਸਕਦੇ। ਇਸ ਲਈ ਅਸੀਂ ਉਹਦੇ ਖਿਲਾਫ ਇਲੈਕਸ਼ਨ ਲੜਾਂਗੇ ਔਰ 13 ਦੇ 13 ਸੀਟਾਂ ਅਸੀਂ ਪੂਰੀ ਬੁਲੰਦੀ ਨਾਲ ਇਲੈਕਸ਼ਨ ਲੜ ਵੀ ਰਹੇ ਹਾਂ। ਅਸੀਂ ਜਿੱਤੇ ਹੋਏ ਕੈਂਡੀਡੇਟ ਤੋਂ ਮੁਕਾਬਲਾ ਨਹੀਂ ਕਰਾਂਗੇ। ਸੁਣੋ, ਸੁਣੋ, ਚਾਰ ਪੰਜ ਤੁਰੇ ਫਿਰਦੇ ਆ ਤਾਂ ਹੁਣ ਕਿਹਦੇ ਨਾਲ?
ਨੰਬਰ ਤੇ ਮੰਨਦੇ ਹੋ ਤੁਸੀਂ ਕਹਿੰਦੇ?
ਅਸੀਂ ਇੱਕ ਨੰਬਰ ਤੇ ਜੀ।
ਤੇ ਦੂਜੇ ਨੰਬਰ ਤੇ ਮੰਨਦੇ ਹੋ ਕਿਸੇ ਨੂੰ?
ਉਹ ਪਤਾ ਨਹੀਂ ਕੌਣ ਆਉਂਦਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਅੱਜ ਜੀ ਦੇਖੋ, ਹੁਣ ਤੱਕ ਜਿਹੜਾ ਕੰਮ ਚੱਲ ਰਿਹਾ ਸੀਗਾ, ਕੋਈ ਪ੍ਰੋਪਰ ਦਫ਼ਤਰ ਨਹੀਂ ਸੀਗਾ। ਅੱਜ ਅਸੀਂ ਆਪਣਾ ਕਾਂਗਰਸ ਪਾਰਟੀ ਜਿਹੜਾ ਮੇਨ ਦਫ਼ਤਰ ਹੈ ਇਸ ਕੰਸਟੀਚੁਐਂਸੀ ਦਾ, ਉਹ ਇੱਥੇ ਅਸੀਂ ਅੱਜ ਖੋਲ੍ਹਿਆ ਹੈਗਾ। ਤੇ ਉਸ ਤੋਂ ਇਲਾਵਾ ਫਿਰ ਅਸੀਂ ਜਿਹੜੇ ਕੋਈ ਬ੍ਰਾਂਚਾਂ ਜਿੱਥੇ ਸਾਡਾ ਜ਼ਿਆਦਾ ਵੋਟ ਬੈਂਕ ਹੋ, ਜਿਵੇਂ 11 ਫੇਸ ਹੋ ਗਿਆ ਜਾਂ ਬਲੌਂਗੀ ਹੋ ਗਿਆ ਜਾਂ ਪਹਿਲਾ ਫੇਸ ਹੋ ਗਿਆ ਜਾਂ ਜਿਹੜੇ ਸੈਂਟਰ ਦੇ ਫੇਸ ਹੈਗੇ ਨੇ, ਉੱਥੇ ਛੋਟੇ ਆਫਿਸ ਨਾਲ ਨਾਲ ਖੋਲ੍ਹਾਂਗੇ ਜਾਂ ਕੋਈ ਪਿੰਡਾਂ ਦੇ ਵਿੱਚ ਜਿੱਥੇ ਕਾਫੀ ਵੱਡਾ ਕਲਸਟਰ ਹੈਗਾ, ਉੱਥੇ ਵੀ ਆਫਿਸ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਖਾਸ ਕਰਕੇ ਜੁਝਾਰ ਨਗਰ ਵਾਲੇ ਪਾਸੇ ਹੋ ਗਿਆ, ਉੱਧਰਲੇ ਪਾਸੇ ਇਹਨਾਂ ਪਿੰਡਾਂ ਦੇ ਵਿੱਚ। ਤਾਂ ਉਸ ਵਾਸਤੇ ਅੱਜ ਅਸੀਂ ਇਹ ਸ਼ੁਰੂਆਤ ਕੀਤੀ ਦਫ਼ਤਰ ਦੀ।
ਕੀ ਤੁਹਾਨੂੰ ਲੱਗਦਾ ਜੀ ਕਿ ਕਾਂਗਰਸ ਪਾਰਟੀ ਦਾ ਕੀ ਇੱਥੇ ਹੈਗਾ ਆਪਣੇ ਮੋਹਾਲੀ ਹਲਕੇ ਦੇ ਵਿੱਚ ਕੀ ਹੈਗਾ ਜੀ?
ਤੁਸੀਂ ਤੁਸੀਂ ਸਾਰੇ ਬੰਦੇ ਇਸ ਗੱਲ ਦੇ ਗਵਾਹ ਹੈਗੇ ਹੋ ਕਿ 2022 ਨੂੰ ਛੱਡ ਕੇ ਜਿੰਨੀਆਂ ਇਲੈਕਸ਼ਨਾਂ ਹੋਈਆਂ ਨੇ ਜਾਂ 2014 ਜਦੋਂ ਥੋੜ੍ਹਾ ਬਾਬਰ ਉਹਦੀ 7-8 ਹਜ਼ਾਰ ਵੋਟ ਤੇ ਅਸੀਂ ਲੂਜ਼ ਕੀਤੇ ਸੀ ਇੱਥੇ, ਜਦ ਦੁਬਾਰਾ ਜਿੱਤ ਗਿਆ ਸੀ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੰਨੀਆਂ ਇਲੈਕਸ਼ਨਾਂ ਅੱਜ ਤੱਕ ਹੋਈਆਂ ਜਾਂ ਲੜੀਆਂ ਨੇ, ਚਾਹੇ ਉਹ ਵਿਧਾਨ ਸਭਾ ਦੀ ਚਾਹੇ ਪਾਰਲੀਮੈਂਟ ਦੀ ਸੀ। ਜਦੋਂ ਬਿੱਟੂ ਦਾ ਇਲੈਕਸ਼ਨ ਸੀ, 44,000 ਦੀ ਲੀਡ ਹੋਈ ਸੀ, ਮੈਂ ਖਰੜ ਤੋਂ ਐਮਐਲਏ ਸੀ। ਜਦੋਂ ਤਿਵਾੜੀ ਸਾਹਿਬ ਦਾ ਇਲੈਕਸ਼ਨ ਸੀ, ਅਸੀਂ 15,000 ਦੇ ਜਿੱਤੇ ਸੀ ਮੋਹਾਲੀ ਤੋਂ। ਤੇ ਈਵਨ ਜਦੋਂ ਪਹਿਲਾਂ ਦੂਲੋ ਸਾਹਿਬ ਵੀ ਦੋਨੋਂ ਵਾਰੀ ਇਲੈਕਸ਼ਨ ਜਿੱਤ ਕੇ ਗਏ ਨੇ, ਮੋਹਾਲੀ ਤੇ ਖਰੜ ਜਿੱਤ ਕੇ ਗਏ ਨੇ ਦੋਨੋਂ ਵਾਰੀ। ਤੇ ਮੈਂ ਹਮੇਸ਼ਾ 55% ਵੋਟ ਦਾ ਪੋਲਿੰਗ ਦਾ ਮੈਂ ਹਮੇਸ਼ਾ ਲੈਂਦਾ ਰਿਹਾ। ਤੇ ਐਤਕੀ ਵੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਵੀ ਅਸੀਂ 60 ਤੋਂ 65% ਵੋਟ ਜਿਹੜੀ ਪੋਲਿੰਗ ਹੋਣੀ, ਅਸੀਂ ਆਪਦਾ ਹਿੱਸਾ ਲਵਾਂਗੇ।
ਤੇ ਜਿਹੜੇ ਆਪਣਾ ਇਹ ਵਿਰੋਧੀ ਪਾਰਟੀ ਤੁਹਾਡੀ ਹੈਗੀ ਹੈ ਆਮ ਆਦਮੀ ਪਾਰਟੀ, ਤੇ ਹੁਣ ਬਾਕੀ ਸਾਰੀਆਂ ਪਾਸੇ ਜਿਹੜੇ ਪਾਸੇ ਇੰਡੀਆ ਅਲਾਇੰਸ ਦੇ ਰੂਪ ਦੇ ਵਿੱਚ ਤੁਸੀਂ ਲੜ ਰਹੇ ਹੋ, ਚੰਡੀਗੜ੍ਹ ਦੇ ਵਿੱਚ ਜਿਹੜਾ ਤੁਹਾਡਾ ਉਮੀਦਵਾਰ ਹੈ ਉਹਦੀ ਆਮ ਆਦਮੀ ਪਾਰਟੀ ਹਮਾਇਤ ਕਰ ਰਹੀ ਹੈ, ਇੱਥੇ ਤੁਸੀਂ ਆਮ ਆਦਮੀ ਪਾਰਟੀ ਦੇ ਅਗੇਂਸਟ ਲੜ ਰਹੇ ਹੋ।
ਗੱਲ ਇਹ ਨਹੀਂ ਹੈਗੀ, ਆਪੋ ਆਪਣੀ ਸਟੇਟ ਦਾ ਆਪਣਾ ਸਿਨੈਰੀਓ। ਅਸੀਂ ਪਹਿਲੇ ਤੋਂ ਕਿਹਾ ਸੀ, ਪਹਿਲੇ ਪਾਰਟੀ ਹਾਈ ਕੋਰਟ ਕਹਿੰਦਾ ਵੀ ਅਸੀਂ ਇਹਨਾਂ ਨਾਲ ਇਲੈਕਸ਼ਨ ਨਹੀਂ ਲੜਨਾ।
ਜੋ ਜ਼ਿਆਦਤੀਆਂ, ਜੋ ਇਹਨਾਂ ਨੇ ਸਾਡੇ ਵਰਕਰਾਂ ਨਾਲ ਜੋ ਝੂਠੇ ਪਰਚੇ ਜਾਂ ਜੋ ਡਿਵੈਲਪਮੈਂਟ ਦੇ ਮੁੱਦੇ ਜਾਂ ਅਸੀਂ ਇਹਨਾਂ ਦੇ ਨਾਲ ਅਸੀਂ ਆਪਣਾ ਕਦੇ ਵੀ ਆਪਣਾ ਸਮਝੌਤਾ ਨਹੀਂ ਕਰ ਸਕਦੇ। ਅਸੀਂ ਉਹਦੇ ਖਿਲਾਫ ਇਲੈਕਸ਼ਨ ਲੜਾਂਗੇ ਔਰ 13 ਦੇ 13 ਸੀਟਾਂ ਅਸੀਂ ਪੂਰੀ ਬੁਲੰਦੀ ਨਾਲ ਇਲੈਕਸ਼ਨ ਲੜ ਵੀ ਰਹੇ ਹਾਂ।
ਕੀ ਵਜ੍ਹਾ ਤੁਹਾਨੂੰ ਲੱਗਦੀ ਹੈ ਕਿ ਫਿਰ ਤੁਹਾਨੂੰ ਪਿਛਲੀ ਵਾਰ ਜਿਹੜੀ ਆ ਵਿਧਾਨ ਸਭਾ ਇਲੈਕਸ਼ਨ ਹੋਈ, ਇਹਦੇ ਵਿੱਚ ਇੰਨੀਆਂ ਘੱਟ ਵੋਟਾਂ ਕਿਉਂ ਪਈਆਂ ਤੁਹਾਨੂੰ?
ਨਹੀਂ, ਮੈਨੂੰ ਫਿਰ 44,000 ਵੋਟ ਪਈ ਹੈ, ਮੈਨੂੰ ਵੋਟਾਂ ਥੋੜ੍ਹੀਆਂ ਨੇ ਪਈਆਂ। ਉਹਦਾ ਕਾਰਨ ਸੀ ਲੋਕਾਂ ਦੇ ਅੰਦਰ ਇੱਕ ਇਹ ਲੋਕਾਂ ਦੀ ਸੋਚ ਸੀ ਕਿ ਬਦਲਾਅ ਆਊਗਾ ਬਹੁਤ ਵੱਡਾ, ਖਾਸ ਕਰਕੇ ਮੁਲਾਜ਼ਮਾਂ ਦੇ ਵਿੱਚ। ਬਹੁਤ ਸਾਰੇ ਮੁਲਾਜ਼ਮ ਇੱਥੇ ਹੈਗੇ ਨੇ, ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਸੀ, ਉਹਨਾਂ ਨੇ ਸਾਰਿਆਂ ਨੇ ਨਾਰਾਜ਼ ਹੋ ਕੇ ਸਾਡੇ ਜਿਹੜੇ ਉਸ ਵੇਲੇ FM ਸੀਗੇ ਸਾਹਿਬ ਮਨਪ੍ਰੀਤ ਸਿੰਘ ਬਾਦਲ, ਉਹ ਤੋਂ ਸਾਰੇ ਅਨੋਇਡ ਸੀ। ਉਹਦਾ ਇੱਕ ਕਾਰਨ ਸੀ। ਉਹ ਜਿਹੜੀ ਰੀਸ਼ਫਲਿੰਗ ਹੋਈ, ਜਿਹੜੀ ਆਊਟ ਆਫ ਟਾਈਮ ਹੋਈ, ਉਹ ਚੀਜ਼ਾਂ ਵੀ ਸਾਰੀਆਂ ਕਿਤੇ ਫੈਕਟਰ ਸੀਗੇ ਕਿਸ ਤਰ੍ਹਾਂ ਦੇ ਕਿ ਜਿਹੜਾ ਲੋਕਾਂ 'ਚ ਨਿਰਾਸ਼ਤਾ ਸੀ। ਤੇ ਇੱਕ ਜਿਹੜੇ ਸਾਡੇ ਕੋਈ ਬਿਆਨਬਾਜ਼ੀਆਂ ਹੁੰਦੇ ਤਾਂ ਹਾਲਾਤ ਨੇ, ਪਰ ਸਭ ਤੋਂ ਵੱਡਾ ਕਸੂਰਵਾਰ ਸਾਡਾ ਜਿਹੜਾ FM ਸੀ ਉਸ ਵੇਲੇ ਦਾ, ਉਹਦਾ ਸੀਗਾ ਕਿ ਉਹਦੇ ਕਰਕੇ ਮੁਲਾਜ਼ਮ ਤਬਕਾ ਤੋਂ ਨਾਰਾਜ਼ ਹੋਇਆ ਸੀ। ਪਰ ਅੱਜ ਉਹ ਸਾਰੇ ਸਾਡੇ ਨਾਲ ਦੁਬਾਰੇ ਸਹਿਮਤ ਹੋਏ ਨੇ ਕਿ ਕਾਂਗਰਸ ਪਾਰਟੀ ਸਹੀ ਕੰਮ ਕਰ ਸਕਦੀ ਹੈ।
ਮੋਹਾਲੀ ਦੇ ਵਿੱਚ ਜਿੰਨੇ ਕੈਂਡੀਡੇਟ ਖੜੇ ਨੇ, ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਕਹਿੰਦੇ ਮੋਹਾਲੀ ਕੌਂਸਟੀਚੁਐਂਸੀ?
ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਉਹਦਾ ਕਾਰਨ ਹੈ, ਮੈਂ ਕੰਮ ਕੀਤਾ ਹੈ। ਮੈਂ ਆਪਣਾ ਰਿਪੋਰਟ ਕਾਰਡ ਆ ਮੇਰੇ ਕੋਲੇ, ਮੈਂ ਆਪਣਾ ਰਿਪੋਰਟ ਕਾਰਡ ਦੇ ਬੇਸ 'ਤੇ ਵੋਟਾਂ ਮੰਗਦਾ। ਜਿਹੜੇ ਜਿੰਨੇ ਵੀ ਨੇ, ਤੁਸੀਂ ਚੰਦੂਮਾਜਰਾ ਸਾਹਿਬ ਇੱਥੋਂ ਪਹਿਲਾਂ MP ਰਹੇ ਨੇ, ਦੱਸੋ ਇੱਕ ਸਵਾ ਕੋਈ ਮਿਸਾਲੀ ਕੰਮ ਗਿਣਾਓ ਉਹਦਾ। ਮੈਂ ਮਿਸਾਲੀ ਸੈਂਕੜੇ ਗਿਣਾਉਂਦਾ। ਅੱਜ ਮੇਰਾ ਮੈਡੀਕਲ ਕਾਲਜ ਕਿੱਡਾ ਵੱਡਾ ਅਚੀਵਮੈਂਟ ਹੈਗੀ, 300 ਬੱਚਾ ਉੱਥੇ ਕੋਰਸ ਕਰ ਰਿਹਾ। ਜਿਹੜਾ 3 ਬ੍ਰਾਂਚ ਹਸਪੀਟਲ ਬਣਾ, ਲਿਵਰ ਇੰਸਟੀਚਿਊਟ ਬਣ ਗਿਆ ਭਾਵੇਂ, ਕਿੱਡੀ ਵੱਡੀ ਅਚੀਵਮੈਂਟ ਹੈ। ਲਾਂਡਰਾ ਜੋ ਕਿੱਡੀ ਵੱਡੀ ਅਚੀਵਮੈਂਟ ਹੈ। ਜਿਹੜੇ 8-10 ਸਕੂਲਾਂ ਦੇ ਬਿਲਡਿੰਗਾਂ ਬਣਾ ਕੇ ਤਿਆਰ ਕੀਤੀਆਂ, ਕਿੱਡੀ ਵੱਡੀ ਅਚੀਵਮੈਂਟ ਹੈ। ਜਿਹੜੇ ਡਿਸਪੈਂਸਰੀਆਂ ਬਣਾਈਆਂ ਜਾਂ ਹੋਰ, ਮੈਂ ਤਾਂ ਇੱਥੇ ਬੱਸ ਸਟੈਂਡ ਵੀ ਨਵਾਂ ਪ੍ਰਪੋਜ਼ ਕਰਤਾ ਸੀ, ਉਦਘਾਟਨ ਨੀਂਹ ਪੱਥਰ ਵੀ ਰੱਖਤਾ ਸੀ। ਆਡੀਟੋਰੀਅਮ ਤੁਹਾਡੇ ਸਾਹਮਣੇ ਜਿਹੜਾ ਇੱਥੇ ਮੋਹਾਲੀ ਦੇ ਵਿੱਚ, ਯਾਰ ਤੁਸੀਂ ਬੋਲੋ, ਆਡੀਟੋਰੀਅਮ ਵੀ ਮੈਂ ਤਾਂ ਜਗ੍ਹਾ ਵਾਸਤੇ ਅਲਾਟ ਕਰਤੀ ਸੀ ਔਰ 15 ਕਰੋੜ ਵੀ ਸੈਂਕਸ਼ਨ ਕਰਤਾ ਸੀ। ਜਿਹੜਾ ਕਮਿਊਨਿਟੀ ਸੈਂਟਰ 3 2 ਬਣਦਾ, ਉਹ ਦੇਖੋ ਕਿੱਡਾ ਵੱਡਾ ਅਚੀਵਮੈਂਟ ਹੈ। ਔਰ ਉਸ ਤੋਂ ਇਲਾਵਾ ਜਿੰਨੀਆਂ ਸੜਕਾਂ ਲਿੰਕ ਰੋਡ ਦੇ ਪਿੰਡਾਂ ਦੀਆਂ, ਸਾਰੀਆਂ 18 ਫੁੱਟੀਆਂ ਕੀਤੀਆਂ ਔਰ ਜਿੰਨੇ ਕੰਮ ਲੋਕਾਂ ਦੇ ਲੋਕਲ ਪ੍ਰੋਜੈਕਟ ਸੀ, ਉਹ ਸਾਰੇ ਕੀਤੇ। ਔਰ ਮੈਂ ਤਾਂ ਸ਼ਹਿਰ ਸੈਕਟਰ ਬੜਾ ਹਸਪੀਟਲ ਨੀਂਹ ਪੱਥਰ ਰੱਖਤਾ ਸੀ।
ਸੁਸਾਇਟੀਆਂ ਦਾ ਕਿੰਨਾ ਭਲਾ ਕੀਤਾ ਜੀ?
ਸੁਸਾਇਟੀਆਂ ਦੇਖੋ, ਜਿਹੜੀਆਂ ਸੁਸਾਇਟੀਆਂ ਸੀ, ਸ਼ਾਇਦ ਸੁਸਾਇਟੀ ਦੇ ਬੰਦੇ ਰਹਿੰਦੇ ਹੋਣ, 20 ਸੁਸਾਇਟੀਆਂ ਸੀਗੀਆਂ ਜਿਹਦੀ ਇੰਟਰਨਲ ਡਿਵੈਲਪਮੈਂਟ ਕਦੇ ਹੋ ਹੀ ਨਹੀਂ ਸਕਦੀ ਸੀ। ਮੈਂ 82/3 ਚ ਪਰਮਿਸ਼ਨ ਲੈ ਕੇ ਘੱਟੋ ਘੱਟ 30 ਕਰੋੜ ਰੁਪਏ ਸਾਰੇ ਸੁਸਾਇਟੀ 'ਤੇ ਖਰਚ ਕੀਤਾ। ਔਰ ਸਭ ਤੋਂ ਵੱਡੀ ਗੱਲ, ਪੰਚ ਸੁਸਾਇਟੀ ਇਹਨਾਂ ਨੂੰ ਮਾਲਕੀ ਦੇ ਹੱਕ ਦਵਾਏ, ਜਿਹੜੇ ਵਿਚਾਰੇ
ਹਿਸਟੋਰਿਕ ਗੱਲ ਹੋ ਗਈ ਜੀ, ਪੰਚਮ ਸੁਸਾਇਟੀ।
ਅੱਛਾ, ਨਹੀਂ, ਜਿਹੜੇ ਕਿਸਾਨ ਸੀ, ਕਿਸਾਨਾਂ ਨੂੰ ਪ੍ਰੋਪਰ ਮੁਆਵਜ਼ਾ ਦਵਾਇਆ ਔਰ ਕਈਆਂ ਨੂੰ ਸ਼ੋਰੂਮ ਘੱਟ ਮਿਲ ਗਏ ਸੀ, ਜਗ੍ਹਾ ਘੱਟ ਮਿਲੀ ਸੀ, ਉਹ ਕਰਾਏ। ਫਿਰ ਜਿਹਨਾਂ ਨੂੰ ਫੇਸਿੰਗ ਪਾਰਕ ਜਾਂ ਕਾਰਨਰ ਦੇ ਪੈਸੇ ਪਏ, ਉਹ ਸਾਰੇ ਮਾਫ ਕਰਾਏ। ਫਿਰ ਜਿਹੜੇ ਤੁਹਾਡੇ LIG, MIG flat ਸੀ ਜਿੰਨੇ ਵੀ, ਇਹਨਾਂ ਸਾਰਿਆਂ ਨੂੰ ਬਕਾਇਦਾ ਜਿਹੜੀ ਰਜਿਸਟਰੀ ਸੀਗੀ, CD ਸੀਗੀ, ਉਹ ਰੇਟ ਮਾਰਕੀਟ ਰੇਟ ਤੇ ਹੋਣ ਲੱਗ ਗਈ ਸੀ। ਮੈਂ ਉਹਨੂੰ ਜਿਹੜੀ ਅਲਾਟਮੈਂਟ ਪ੍ਰਾਈਸ ਤੇ ਕਰਵਾਈ। 15,000 ਮਕਾਨ ਆ ਆਪਣੇ ਸ਼ਹਿਰ ਦੇ ਵਿੱਚ, ਜਿਹੜਾ ਹਾਊਸਿੰਗ ਹਸਪੀਟਲ ਦਾ। ਉਹ ਜਿਹੜੇ ਜਿੰਨੇ ਵੀ ਇਹ ਕੰਮ ਨੇ ਸਾਰੇ, ਮੈਂ ਜੇ ਗਿਣਾਉਣ ਲੱਗਾ ਤਾਂ ਬਹੁਤ ਵੱਡੀ ਕਿਤਾਬ ਬਣ ਜੂਗੀ। ਪਰ ਮੈਂ ਕਹਿੰਦਾ ਵੀ ਤੁਸੀਂ ਜਿਹੜੇ ਜਿੰਨੀ ਇੰਪਲੋਇਮੈਂਟ ਮੈਂ ਭਰਤੀ ਕੀਤੀ ਆ ਹੈਲਥ ਡਿਪਾਰਟਮੈਂਟ ਦੇ ਵਿੱਚ, ਇੰਨੀ ਅਜੇ ਕਿਸੇ ਮੰਤਰੀ ਨੇ ਕੀਤੀ ਨਹੀਂ।
ਅੱਛਾ, ਦੂਜਾ ਸਵਾਲ ਹੈ ਜੀ, ਤੁਸੀਂ ਕਿਹਾ ਸੀ ਮੁਲਾਜ਼ਮਾਂ ਨੇ ਵੋਟ ਉਧਰ ਪਾਤੀ ਸੀ, ਐਰਕਾ ਤੁਸੀਂ ਕੀ ਸਮਝਦੇ ਮੁਲਾਜ਼ਮਾਂ?
ਹਾਂ, ਮੈਨੂੰ 100% ਉਮੀਦ ਆ ਕਿ ਜੋ ਮੈਂ ਮੁਲਾਜ਼ਮਾਂ ਦੀ ਓਪੀਨੀਅਨ ਦੇਖਦਾ, ਉਹ ਸਾਡੇ ਨਾਲ ਤੁਰਨਗੇ। ਅਸੀਂ ਇਹ ਵੀ ਗਰੰਟੀ ਕਰਦੇ ਹਾਂ, ਅਸੀਂ ਜਿਹੜੀ ਆਉਣ ਵਾਲੀ ਸਰਕਾਰ 2027 'ਚ ਬਣਨੀ ਆ ਨਾ, ਇਹ ਗਰੰਟੀ ਕਰਾਂਗੇ ਕਿ ਅਸੀਂ ਮੁਲਾਜ਼ਮਾਂ ਨੂੰ ਜੋ ਉਹਦੇ ਰਾਈਟ ਬਣਦੇ ਨੇ ਪਹਿਲ ਦੇ ਆਧਾਰ 'ਤੇ ਦਿਆਂਗੇ।
ਤੁਸੀਂ
ਔਰ ਖਾਸ ਕਰ ਜਿਹੜੇ ਪੈਨਸ਼ਨਰ ਨੇ, ਔਰ ਜਿਹੜੀ ਸਾਡੀ ਦੇਖੋ, ਸਾਡੀ ਸਰਕਾਰ ਬਣੀ ਹਿਮਾਚਲ ਦੇ ਵਿੱਚ, ਅਸੀਂ ਪੈਨਸ਼ਨ ਬਹਾਲੀ ਕੀਤੀ ਕਿ ਨਹੀਂ ਕੀਤੀ? ਉੱਥੇ ਪੁਰਾਣੀ ਪੈਨਸ਼ਨ ਸਕੀਮ ਅਸੀਂ ਬਹਾਲ ਕਰਤੀ, ਅਸੀਂ ਆਪਣੇ ਦੇ ਉਸ 'ਚ ਵੀ ਕਰਾਂਗੇ।
ਸਿੱਧੂ ਸਾਹਿਬ, ਅੱਜ ਕੇਜਰੀਵਾਲ ਸਾਹਿਬ ਆ ਰਹੇ ਨੇ ਪੰਜਾਬ ਦੇ ਵਿੱਚ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੇ ਆਉਣ ਦੇ ਨਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਕਿੰਨਾ ਫਾਇਦਾ ਹੋਊਗਾ?
ਕੇਜਰੀਵਾਲ ਸਾਹਿਬ ਕੋਈ ਵੱਡੀ ਜੰਗ ਜਿੱਤ ਕੇ ਨਹੀਂ ਆ ਰਹੇ, ਜੇਲ੍ਹ 'ਚੋਂ ਆ ਰਹੇ ਨੇ, ਠੀਕ ਹੈ ਨਾ? ਕਿਉਂ ਆ ਰਹੇ ਨੇ? ਇਹ ਆਉਣਾ ਹੀ ਆ, ਉਹਦੀ ਪਾਰਟੀ ਦਾ ਮਸਲਾ ਹੈਗਾ। ਸਾਡੇ ਵੀ ਲੀਡਰ ਆਉਂਦੇ ਨੇ, ਅਸੀਂ ਇੰਨੇ ਕੁ ਸਮਰੱਥ ਹੈਗੇ ਕਿ ਅਸੀਂ ਲੜਾਈ ਦੱਬ ਕੇ ਲੜਾਂਗੇ।
ਸਰ, ਕੱਲ ਸੁਖਬੀਰ ਸਿੰਘ ਬਾਦਲ ਨੇ,
ਸਰ, ਇੱਕ ਗੱਲ ਦੱਸੋ ਵੀ ਜਿਹੜਾ ਮੋਹਾਲੀ ਦੇ ਵਿੱਚ ਤੁਸੀਂ ਪਹਿਲਾਂ ਵਾਅਦੇ ਕੀਤੇ, ਪਹਿਲਾਂ ਚੰਦੂ ਮਾਜਰਾ ਉਹਨਾਂ ਨੇ ਵਾਅਦੇ ਕੀਤੇ, ਨੀਡ ਬੇਸਡ ਪਾਲਿਸੀ ਜਿਹੜੀ ਹੈ ਉਹ ਅੱਜ ਵੀ ਇੱਕ ਬੜਾ ਵੱਡਾ ਮੁੱਦਾ ਹੈ, ਮੋਹਾਲੀ ਦੇ ਲੋਕਾਂ ਦਾ ਲੋਕਲ ਮੁੱਦਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਦੱਸੋ ਕਿਹੜਾ ਵਾਅਦਾ? ਸੁਣੋ, ਮੈਂ 100% ਮੈਂ ਕੰਮ ਪੂਰੀ ਸਿਰੇ ਲੈ ਗਿਆ ਸੀ ਨੀਡ ਪਾਲਿਸੀ ਦਾ, ਸਿਰਫ ਜਿਹੜੇ ਛੋਟੇ ਮਕਾਨਾਂ ਵਾਸਤੇ। ਆ ਜਾਓ ਜੈਨ ਸਾਹਿਬ, ਆ ਜਾਓ। ਪਰ ਉਹਦੇ ਕਿਸੇ ਨਾ ਕਿਸੇ ਕਾਰਨ ਕਰਕੇ ਮੈਂ ਡਰੋਪ ਹੋ ਗਿਆ ਮਿਨਿਸਟਰੀ 'ਚੋਂ, ਉਹ ਕੰਮ ਰਹਿ ਗਿਆ ਸੀ। ਪਰ ਮੈਂ ਗਰੰਟੀ ਕਰਦਾ ਅਗਲੀ ਵਾਰ ਮੇਰੀ ਪਹਿਲੀ ਪ੍ਰਾਇਰਟੀ ਨੀਡ ਬੇਸਡ ਪਾਲਿਸੀ ਦੀ ਹੋਏਗੀ।
ਸਰ, ਸੁਖਬੀਰ ਬਾਦਲ ਵੱਲੋਂ ਕੱਲ੍ਹ ਬਿਆਨ
13-0 ਦਾ ਦਾਅਵਾ ਕਰ ਰਹੀ ਹੈ, ਤੁਸੀਂ ਕਿੰਨਾ ਕੁ ਦਾਅਵਾ ਕਰ?
ਨਹੀਂ, 0-13 ਦਾ ਕਰਦੇ, 13-0 ਦਾ ਨਹੀਂ ਕਰ ਰਹੇ। 13-13 ਦਾ ਅਸੀਂ ਕਰ ਰਹੇ ਹਾਂ। ਹਾਂ
ਸਰ, ਕੱਲ੍ਹ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਪੰਜਾਬ 'ਚ ਜਲਦੀ ਆਮ ਆਦਮੀ ਪਾਰਟੀ ਦਿੱਲੀ ਨਾਲੋਂ ਵੱਖ ਹੋਣ ਜਾ ਰਹੀ ਹੈ।
ਹਾਂਜੀ,
ਸੁਖਬੀਰ ਬਾਦਲ ਨੇ ਇੱਕ ਬਿਆਨ ਦਿੱਤਾ ਕਿ ਜਲਦੀ ਕਿਆਸਰਾਈਆਂ ਲਾਈਆਂ ਜਾਂਦੀਆਂ ਕਿ ਜਲਦੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਆਪਣੀ ਵੱਖਰੀ ਮਤਲਬ ਪਾਰਟੀ ਤਿਆਰ ਕਰਨ ਨੂੰ ਤਿਆਰ ਹੈ।
ਦੇਖੋ, ਉਹ ਉਹਨਾਂ ਦਾ ਸੁਖਬੀਰ ਬਾਦਲ ਜੋ ਮਰਜ਼ੀ ਬੋਲਦਾ ਰਹੇ, ਸੁਖਬੀਰ ਬਾਦਲ ਦੇ ਕਾਰਨ ਪੰਜਾਬ ਦੇ ਕਿਸਾਨਾਂ ਦਾ ਮਸਲਾ ਉਲਝਿਆ। ਸੁਖਬੀਰ ਬਾਦਲ ਦੀ ਮਿਸਿਜ਼ ਕਰਕੇ, ਬੀਬਾ ਕਰਕੇ। ਜੇ ਇੱਕ ਮੈਂ ਗੱਲ ਬੜੀ ਬੇਸ਼ੱਕ ਸੁਣਨ ਵਾਲੀ ਆ, ਮੈਂ ਕੈਬਨਿਟ ਦਾ ਮੈਂਬਰ ਹੋਵਾਂ ਅਤੇ ਉੱਥੇ ਮੇਰੇ ਸਟੇਟ ਦੇ ਜਾਂ ਮੇਰੇ ਜਿਹੜਾ ਮੇਰੇ ਹਲਕੇ ਦੇ ਇੰਟਰਸਟ ਪਾਸ ਨਹੀਂ ਕੀਤਾ ਜਾਂਦਾ ਹੋਵੇ, ਮੇਰੇ ਹਲਕੇ ਦੇ ਇੰਟਰਸਟ ਦੇ ਖਿਲਾਫ ਕੋਈ ਗੱਲ ਕੀਤੀ ਜਾਂਦੀ ਹੋਵੇ, ਤਾਂ ਉੱਥੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਆਪਣਾ ਡਿਸੈਂਟਿੰਗ ਨੋਟ ਲਿਖਾਉਂਦਾ ਕਿ ਜੀ ਇੱਦਾਂ ਕਰਕੇ ਮੈਂ ਇਸ ਤਿੰਨ ਕਾਲੇ ਕਾਨੂੰਨਾਂ ਦੇ ਜਿਹੜੇ ਤੁਸੀਂ ਮੈਂਬਰਾਂ ਨੂੰ ਲੈ ਕੇ ਮੈਂ ਖਿਲਾਫ ਆ। ਜਦੋਂ ਕੈਬਨਿਟ ਦਾ ਮੀਟਿੰਗ ਹੁੰਦੀ ਹੈ ਨਾ, ਉਹਦੇ ਕੋਲ ਏਜੰਡਾ ਤੁਸੀਂ ਥੋੜ੍ਹੇ MC ਨੂੰ ਪਹਿਲਾਂ ਵੰਡਿਆ ਜਾਂਦਾ, ਹਰ ਕੈਬਨਿਟ ਮਿਨਿਸਟਰ ਕੋਲ ਵੀ ਆਉਂਦਾ। ਅਤੇ ਜੇ ਉਹ ਇੱਕ ਦੋ ਲਾਈਨਾਂ ਲਿਖਾ ਦੇਵੇ ਮੈਂ ਇਹਦੇ ਖਿਲਾਫ ਹਾਂ, ਤਾਂ ਵੱਡੀ ਸੁਰਖੀ ਡੱਬੀ ਛਪਦੀ ਕਿ ਵੀ ਕੈਬਨਿਟ ਦੇ ਵਿੱਚ ਹਰਸਿਮਰਤ ਕੌਰ ਬੀਬਾ ਨੇ ਵਿਰੋਧ ਕੀਤਾ, ਪਰ ਉਹਨਾਂ ਠੋਕ ਵਜਾ ਕੇ ਮੋਹਰ ਲਾਤੀ ਔਰ 3 ਮਹੀਨੇ ਤੱਕ ਗੁਣ ਗਾਉਂਦੇ ਰਹੇ। ਅੱਜ ਜਿਹੜਾ ਸੁਖਬੀਰ ਬਾਦਲ ਹੈ ਦਰ ਦਰ ਭਟਕਦਾ ਫਿਰਦਾ, ਉਸੇ ਕਰਕੇ ਭਟਕਦਾ ਫਿਰਦਾ। ਨਾ ਤਾਂ ਉਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਹੋਈ, ਬੇਅਦਬੀ ਉਹਦੇ ਰਾਜ 'ਚ ਹੋਈ, ਕਿਸਾਨੀ ਉਹਨਾਂ ਨੇ ਗਵਾ ਲਈ, ਹੁਣ ਉਹ ਕੋਲ ਜ਼ਮੀਨ ਹੈ ਨਹੀਂ ਗੀ। ਹੁਣ ਇਹਨਾਂ ਜਿਹੀਆਂ ਗੱਲਾਂ ਕਰਕੇ ਪੰਜਾਬ ਬਚਾਓ, ਪੰਜਾਬ ਦਾ ਤੁਸੀਂ ਬਰਬਾਦ ਕੀਤਾ। ਬਚਾਉਣਾ ਜਿੰਨੀ ਜਵਾਨੀ ਆ, ਨਸ਼ਾ ਸਾਰਾ ਤੁਸੀਂ ਵੰਡਿਆ ਪੰਜਾਬ ਦੇ ਵਿੱਚ।
ਤੁਹਾਡੇ ਤੋਂ ਸ਼ੁਰੂਆਤ ਹੋਈ ਹੈ ਤੇ ਅੱਜ ਤੁਸੀਂ ਗੱਲ ਕਰਦੇ ਹੋ ਪੰਜਾਬ ਬਚਾਉਣ ਦੀ ਗੱਲ ਕਰਦੇ ਹੋ।
ਇਹਦਾ ਮਤਲਬ ਕਿ ਨਿਕਲਿਆ ਇਹਨਾਂ ਦਾ ਕੋਈ ਨਿੱਜੀ ਮਫਾਦ ਹੈ ਵੀ ਪਹਿਲਾਂ ਨਾ ਮਦਦ ਕੀਤੀ ਮੋਦੀ ਦੀ, ਫਿਰ ਤੋਂ ਵੱਖ ਹੋਏ?
ਬਿਲਕੁਲ ਨਿੱਜੀ ਮਫਾਦ ਆ। ਅੱਜ ਵੀ ਮੈਂ ਕਹਿਣਾ ਚਾਹੁੰਦਾ ਕਿ ਕਦੇ ਵੀ ਅਕਾਲੀ ਦਲ ਦਾ ਕਾਂਗਰਸ ਨਾਲ ਸਮਝੌਤਾ ਨਹੀਂ ਹੋ ਸਕਦਾ। ਜਿਹੜੀ ਵੋਟ ਕੋਈ ਬੰਦਾ ਇਦਾਂ ਕਰਕੇ ਪਾਉਂਦਾ, ਮੋਦੀ ਨੂੰ ਵੋਟ ਪਾਉਣੀ ਉਹਨਾਂ ਨੇ। ਅੱਜ ਪਿੰਡਾਂ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਨੇ।
ਤੁਹਾਡਾ ਤੁਸੀਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਕਾਂਗਰਸ ਪਾਰਟੀ ਨੂੰ? ਕਿਹਦੇ
ਯਾਰ, ਅਸੀਂ ਜਿੱਤੇ ਹੋਏ ਕੈਂਡੀਡੇਟ ਦਾ ਮੁਕਾਬਲਾ ਨਹੀਂ ਕਰਦੇ।
ਦੂਜੇ ਨੰਬਰ ਤੇ ਮੰਨਦੇ ਹੋ ਕਿਸੇ ਨੂੰ?
ਚਾਰ ਪੰਜ ਤੁਰੇ ਫਿਰਦੇ ਆ ਤਾਂ ਹੁਣ ਕਿਹਦੇ ਨਾਲ?
ਨੰਬਰ ਤੇ ਮੰਨਦੇ ਹੋ ਤੁਸੀਂ ਕਹਿੰਦੇ ਹੋ?
ਅਸੀਂ ਇੱਕ ਨੰਬਰ ਤੇ ਜੀ।
ਤੇ ਦੂਜੇ ਨੰਬਰ ਤੇ ਮੰਨਦੇ ਹੋ ਕਿਸੇ ਨੂੰ?
ਉਹ ਪਤਾ ਨਹੀਂ ਕੌਣ ਆਉਂਦਾ।
ਸਵਾਲ ਤਾਂ ਜਾਇਜ਼ ਹੈ ਜੀ, ਸਵਾਲ ਦਾ ਜਵਾਬ ਦਿਓ।
ਤੈਨੂੰ ਮੈਂ ਕਹਿਤਾ, ਗੱਲ ਤਾਂ ਇਹ ਵੀ ਪਤਾ ਨਹੀਂ ਉਹ ਨਹੀਂ ਕੋਈ ਵੀ ਹੋਵੇ ਜਿਹੜਾ, ਬਸ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਇੱਕ ਨੰਬਰ ਤੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।